ਦੋਸਤੋ, ਚੰਨ ਗ੍ਰਹਿ ਦਾ ਤਾਂ ਬਾਰੇ ਤੁਸੀਂ ਪਤਾ ਹੀ ਹੋਵੇਗਾ। ਦੋਸਤੋ, ਅੱਜ ਲੱਗਣ ਵਾਲਾ ਹੈਗਾ ਚੰਨ ਗ੍ਰਹਿਣ। ਚਲੋ ਅੱਜ ਆਪਾਂ ਜਾਣਦੇ ਹਾਂ ਆਖਿਰ ਕੀ ਹੁੰਦਾ ਚੰਨ ਗ੍ਰਹਿਣ, ਜਿਹਨੂੰ ਕਹਿੰਦੇ ਹਾਂ ਆਪਾਂ ਲਿਊਨਰ ਇਕਲਿਪਸ। ਤਾਂ ਦੋਸਤੋ, ਜਦੋਂ ਅਸੀਂ ਦੇਖਦੇ ਹਾਂ ਇਹ ਜਿਹੜਾ ਸਾਡਾ ਸੂਰਜ ਹੈ ਤੇ ਇੱਕ ਹੈ ਸਾਡੀ ਧਰਤੀ, ਇੱਕ ਹੁੰਦਾ ਸਾਡਾ ਚੰਨ। ਜਦੋਂ ਅਸੀਂ ਦੇਖਦੇ ਹਾਂ ਸੂਰਜ, ਇੱਕ ਪਾਸੇ ਸੂਰਜ ਹੈ, ਇੱਕ ਪਾਸੇ ਹੁੰਦਾ ਸਾਡਾ ਚੰਨ, ਜਿਹਨੂੰ ਆਪਾਂ ਐਮ ਕਹਿੰਦੇ ਹਾਂ, ਮੂਨ ਕਹਿੰਦੇ ਹਾਂ। ਜਦੋਂ ਕਦੇ ਸੂਰਜ ਤੇ ਚੰਦ ਦੇ ਵਿਚਕਾਰ ਧਰਤੀ ਆ ਜਾਂਦੀ ਹੈ, ਤਾਂ ਜਿਸ ਕਰਕੇ ਸੂਰਜ ਦੀ ਰੌਸ਼ਨੀ ਚੰਦ ਉੱਤੇ ਨਹੀਂ ਪੈਂਦੀ, ਤਾਂ ਉਸ ਟਾਈਮ ਸਾਨੂੰ ਜਿਹੜਾ ਹੈਗਾ ਚੰਨ ਦਾ ਜਿਹੜਾ ਭਾਗ ਹੈ ਉਹ ਕਾਲਾ ਦਿਖਾਈ ਦਿੰਦਾ ਹੈਗਾ। ਤਾਂ ਇਸ ਨੂੰ ਹੀ ਕਿਹਾ ਜਾਂਦਾ ਹੈਗਾ ਜਿਹੜਾ ਕਿ ਲਿਊਨਰ ਇਕਲਿਪਸ, ਯਾਨੀ ਕਿ ਚੰਨ ਗ੍ਰਹਿਣ। ਜਿਹੜਾ ਕਿ ਚੰਨ ਗ੍ਰਹਿਣ ਹੈ, ਜਿਸ ਦੇ ਵਿੱਚ ਕੀ ਹੁੰਦਾ ਹੈਗਾ ਦੋਸਤੋ, ਜਦੋਂ ਸੂਰਜ, ਇੱਕ ਪਾਸੇ ਸੂਰਜ ਹੈ, ਇੱਕ ਪਾਸੇ ਧਰਤੀ ਹੈ, ਇੱਕ ਪਾਸੇ ਚੰਨ ਹੈ, ਜਦੋਂ ਸੂਰਜ ਅਤੇ ਚੰਨ ਦੇ ਵਿਚਕਾਰ ਜਿਹੜੀ ਸਾਡੀ ਧਰਤੀ ਯਾਨੀ ਕਿ ਅਰਥ ਆ ਜਾਂਦੀ ਹੈ, ਤਾਂ ਇਸ ਨੂੰ ਕਿਹਾ ਜਾਂਦਾ ਹੈ ਸੂਰਜ ਯਾਨੀ ਕਿ ਚੰਨ ਗ੍ਰਹਿਣ। ਤਾਂ ਦੋਸਤੋ, ਕਿਵੇਂ ਲੱਗੀ ਜਾਣਕਾਰੀ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।